ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਮੇਰੇ ਖਿਲਾਫ ਕੇਸ ਦਰਜ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਸਵਾਗਤ ਹੈ, ਭਾਜਪਾ ਦਾ CM ਮਾਨ ਤੇ ਹਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁੜ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਬਾਦਲ ਦਾ ਵੱਡਾ ਐਲਾਨ, ਸਰਕਾਰ ਬਣਨ ਤੇ ਆਟਾ ਦਾਲ ਸ਼ਗਨ ਸਕੀਮ ਮੁੜ ਕਰਾਂਗਾ ਸ਼ੁਰੂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਭੇਜਣ ਤੇ ਸਿੰਗਾਪੁਰ ਦਾ ਵਰਕ ਪਰਮਿਟ ਲੈ ਕੇ ਦੇਣ ਦਾ ਝਾਂਸਾ ਦੇ ਕੇ ਠੱਗੇ 9,70,000 ਰੁਪਏ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅੰਮ੍ਰਿਤਪਾਲ ਨੂੰ CM ਬਣਾਵਾਂਗੇ, 2027 ਚ 70 ਸੀਟਾਂ ਤੇ ਹੋਵੇਗੀ ਜਿੱਤ, MP Sarabjit Khalsa ਤੇ ਤਲਵੰਡੀ ਕਾਨਫਰੰਸ 'ਚ ਕੀਤਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅੱਧੀ ਰਾਤ ਨੂੰ ਜੰਗਲ 'ਚ ਕੱਟ ਰਹੇ ਸੀ ਗਊਆਂ, ਪੁਲਿਸ ਦੇਖ ਕੇ ਭੱਜੇ ਤਸਕਰ, ਵੱਡੀ ਮਾਤਰਾ ਵਿੱਚ ਗਊ ਮਾਸ, ਲਿਫਾਫੇ, ਕੰਡਾ ਬਰਾਮਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਕਣਕ ਦੀ ਫਸਲ ਨੂੰ ਅੱਗ ਤੋਂ ਬਚਾਉਣ ਲਈ ਵਿਸ਼ੇਸ਼ ਮੁਹਿੰਮ, ਅੱਗ ਲੱਗਣ ਦੀਆਂ ਘਟਨਾਵਾਂ ਤੇ ਲੱਗੇਗੀ ਰੋਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੋਨੂ ਕੱਕੜ ਤੇ ਭੈਣ ਨੇਹਾ ਤੇ ਭਰਾ ਟੋਨੀ ਨਾਲੋਂ ਤੋੜਿਆ ਰਿਸ਼ਤਾ, ਭਾਵੁਕ ਹੋ ਕੇ ਕੀਤਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਕਾਲ ਫਿਲਮ ਦਾ ਵਿਰੋਧ ਕਰਨ ਵਾਲੇ ਗਿੱਪੀ ਗਰੇਵਾਲ ਦਾ ਜਵਾਬ, ਬਿਨਾਂ ਫਿਲਮ ਦੇਖੇ ਗੱਲ ਨਾ ਕਰੋ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵਾਹਨ ਚਾਲਕਾਂ ਨੂੰ ਵੱਡਾ ਝਟਕਾ, 10 ਸਾਲ ਪੁਰਾਣੇ ਵਾਹਨਾਂ ਤੇ ਲੱਗੇਗਾ ਬੈਨ, ਬੰਦ ਹੋਏਗੀ ਰਜਿਸਟ੍ਰੇਸ਼ਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਟੋਲ ਤੇ ਆਮ ਆਦਮੀ ਨੂੰ ਰਾਹਤ, 3000 ਰੁਪਏ ਦਾ ਸਾਲਾਨਾ ਪਾਸ, ਇਹਨਾਂ ਨੂੰ ਮਿਲੇਗੀ 50% ਰਾਹਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। CM ਮਾਨ ਨੇ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਪੰਜਾਬੀਆਂ ਨੂੰ ਦਿੱਤੀ ਵਧਾਈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਮੱਥਾ ਟੇਕਿਆ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।